ਸੰਗਰੂਰ ਦੇ ਪਿੰਡ ਖੜਿਆਲ ਦੇ ਕੋਲ ਕੱਲ ਸਵੇਰੇ 4 ਵਜੇ ਨਹਿਰ ਦੇ ਵਿੱਚ 50 ਫੁੱਟ ਚੌੜਾ ਪਾੜ ਪੈ ਗਿਆ ਸੀ ਜਿਸ ਨੂੰ ਅੱਜ ਤਕਰੀਬਨ 36 ਘੰਟਿਆਂ ਦੀ ਕਾਰਵਾਈ ਤੋਂ ਬਾਅਦ ਪੂਰ ਲਿਆ ਗਿਆ ਹੈ ਹੁਣ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਜਾਣਾ ਬੰਦ ਹੋ ਗਿਆ ਹੈ ਇਹ ਪਾੜ ਆਰਜੀ ਤੌਰ ਤੇ ਪਲਾਸਟਿਕ ਥੈਲੀਆਂ ਵਿੱਚ ਮਿੱਟੀ ਪਾ ਕੇ ਪੂਰਿਆ ਗਿਆ ਹੈ ਨਹਿਰ ਦਾ ਪਾਣੀ ਬੰਦ ਹੋਣ ਤੋਂ ਬਾਅਦ ਇਸ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇਗਾ ਅੱਛੋਂ ਜੀਤੇ ਮੌਜੂਦਾ ਹਾਲਾਤ ਕੀ ਨੇਗੇ ਇਹ ਸਾਡੇ ਨਾਮ ਦਾ ব্রাঞ্চ ਹੈਗੀ ਹੈ ਜਿਹੜਾ ਅੱਗੇ ਪਾਣੀ ਬੁੜਲਾਡਾ ਜਾਂਦਾ ਹੈਗਾ ਤੇ ਖੰਡਿਆਲ ਪਿੰਡ ਦੇ ਵਿੱਚ ਇਹ ਬਰੀਚ ਹੋਈ ਸੀਗੀ ਕੱਲ ਤੇ ਹੁਣ ਅਸੀਂ ਇੱਕ ਵਾਰੀ ਆਰਜੀ ਪਲੱਗ ਕੀਤੀ ਹੈ ਹੁਣ ਇਸ ਤੋਂ ਬਾਅਦ ਅਸੀਂ ਇਹਨੂੰ ਪਰਮਨੈਂਟਲੀ ਵਾਲਾ ਪਲੱਗ ਕਰਾਂਗੇ ਇੱਕ ਵਾਰੀ ਅਸੀਂ ਪਾਣੀ ਰੋਕ ਲਿਆ ਤੇ ਮੈਂ ਐਕਸ਼ਨ ਮੈਡ ਮੇਰੇ ਨਾਲ ਹੀ ਹੈਗੇ ਆ ਤੇ ਹੁਣ ਅੱਗੇ ਪਾਣੀ ਨਹੀਂ ਜਾਏਗਾ ਤੇ ਵੀ ਹੈਵ ਕੰਟਰੋਲਡ ਇਟ ਤੇ ਜੀਸੀਬੀ ਵਗੈਰਾ ਸਾਰੀ ਸਾਡੀ ਇੱਥੇ ਆਈ ਹੋਈ ਆ ਇੱਕ ਵਾਰੀ ਮਲਾਰ ਜੀ ਹੀ ਰੋਕ ਲਈ ਆ ਹੁਣ ਇਹ ਪਾਣੀ ਜਿਹੜਾ ਬਿਲਕੁਲ ਬੰਦ ਹੋ ਜਾਏਗਾ ਉਸ ਤੋਂ ਬਾਅਦ ਅਸੀਂ ਪ੍ਰੋਪਰ ਜੀਸੀਬੀ ਦੇ ਨਾਲ ਮਿੱਟੀ ਐਂਡ ਪੱਕਾ ਜਿਹੜਾ ਹੋਰ ਬੋਰੀਆਂ ਹੈਗੀਆਂ ਹੋਰ ਪਾ ਕੇ ਤੇ ਫਿਰ ਇਹਤੇ ਮਿਸਤਰੀ ਲਾ ਕੇ ਨੂੰ ਫਿਰ ਦੁਬਾਰਾ ਤੋਂ ਜਿੱਦਾਂ ਪਹਿਲਾਂ ਸੀ ਉਸ ਤਰੀਕੇ ਨਾਲ ਕਰ ਰਹੇ ਸੋ ਕੱਲ ਸਵੇਰ 4 ਵਜੇ ਦੀ ਇਹ ਟੁੱਟਿਆ ਹੋਇਆ ਤੇ ਪਾਣੀ ਨਹੀਂ ਹੁਣ ਤਾਂ ਰੁਕ ਗਿਆ ਉਹਦਾ ਕੀ ਰੀਜ਼ਨ ਆ ਨਹੀਂ ਪਾਣੀ ਹੁਣ ਤਾਂ ਰੁਕ ਗਿਆ ਪਰ ਦਾ ਥਿੰਗ ਵਾਸ ਕੇ ਪਿੱਛੋਂ ਪਾਣੀ ਨਹੀਂ ਰੁਕਿਆ ਕਿ ਪਿੱਛੋਂ ਜਿਹੜਾ ਪਾਣੀ ਹੈ ਕਿਉਂਕਿ ਹੌਲੀ ਹੌਲੀ ਜਾਏਗਾ ਹੁਣ ਵੀ ਤੁਸੀਂ ਦੇਖ ਰਹੇ ਹੋ ਤੇ ਇੱਟ ਬਾ ਇੱਟ ਜਿਹੜਾ ਆ ਮਤਲਬ ਹਰ ਟਾਈਮ 2 ਫੁੱਟ 1 ਫੁੱਟ ਜਿਹੜਾ ਕੱਟੀ ਜਾ ਰਿਹਾ ਹੈ ਤੇ ਇਹ ਤੁਸੀਂ ਦੇਖੋਗੇ ਸ਼ਾਮ ਤੱਕ ਇਹ ਬਿਲਕੁਲ ਖਾਲੀ ਹੋ ਜਾਏਗਾ ਠੀਕ ਹੈ ਤੇ ਉਹਦੇ ਨਾਲ ਉਹਦੇ ਨਾਲ ਦੇਖੋ ਉਹਦੇ ਨਾਲ ਜਿਹੜਾ ਫਿਰ ਤਾਂ ਹੀ ਅਸੀਂ ਕਾਮਯਾਬ ਹੋਇਆ ਵੀ ਜਿ 5 ਇਹ 96% ਪਾਣੀ ਰੋਕ ਚੁੱਕਿਆ। ਫਿਰ ਗਰਮੀ ਦਾ ਮੌਸਮ ਹੈ। ਇੱਥੇ ਕੋਈ ਐਂਬੂਲੈਂਸ ਦੀ ਛੋਲਤ ਨਹੀਂ ਹੈ। ਮੰਨ ਲਓ ਕਿ ਕੋਈ ਡਿੱਗ ਜਾਏ, ਕੋਈ ਹੋਲ ਚੋਟ ਲੱਗ ਜਾਏ ਤਾਂ ਉਹਦਾ ਕੀ ਕਰੇ ਉਹਦਾ? ਨਹੀਂ ਨਹੀਂ ਸਾਡੀ ਮੈਡੀਕਲ ਟੀਮ ਇੱਥੇ ਹੈਗੀ ਹੈ। ਤੁਹਾਨੂੰ ਹੁਣ ਇਹਦਾ ਦੇਖਤ ਤੁਹਾਨੂੰ ਤੁਹਾਨੂੰ ਹੁਣ ਇਹ ਦੇਖਦੇ ਹੋਗੀ। ਮੇਰੀ ਵਿਭਾਗ ਦੀ ਅੰਗੈਲੀ ਨਹੀਂ ਮੰਨਦੇ ਸਰ। ਤਿੰਨ ਵਾਰ 23 ਚ ਟੁੱਟੀ, 24 ਚ ਟੁੱਟੀ ਤੇ ਹੁਣ ਫੇਰ ਇਹ ਆਲਰੇਡੀ ਅਸੀਂ ਕਹਿਤਾ ਦੇਖੋ ਇਹਦੀ ਨਾ ਅਸੀਂ ਇਨਕੁਆਰੀ ਕਰਾਂਗੇ ਜੋ ਇਹਨਾਂ ਦਾ ਕਹਿਣਾ ਹੈ ਕਿ 115 ਫੁੱਟੇ ਪੂਰੀ ਜਗ੍ਹਾ ਹੋਣੀ ਚਾਹੀਦੀ ਹੈ। ਲੇਕਿਨ ਮੌਕੇ ਤੇ 75-80 ਫੁੱ ਇਹਦੀ ਆਲਰੇਡੀ ਮੈਸਟਮ ਸਾਹਿਬ ਨੂੰ ਕਹਿਤਾ ਹੋਇਆ ਇਸ ਚੀਜ਼ ਦੀ ਇਨਕੁਆਇਰੀ ਵੀ ਕਰਨਗੇ ਸਰ ਸੈਂਡ ਬੈਗ ਜੋ ਕਿ ਜਿਵੇਂ ਹੁਣ ਆਪਾਂ ਇਸ ਸਾਈਡ ਖੜੇ ਆ ਤੇ ਇਸ ਸਾਈਡ ਤੁਸੀਂ ਦੇਖੋ ਵੀ ਸੜਕ ਵੀ ਹੈਗੀ ਹੈ ਪਰ ਉਧਰ ਸਾਈਡ ਵਾਲੀ ਸੜਕ ਵੀ ਖਤਮ ਹੋ ਚੁੱਕੀ ਹੈ ਠੀਕ ਹੈ ਸੋ ਇਸ ਕਰਕੇ ਮੈਂ ਖਤਮ ਹੋ ਚੁੱਕੇ ਨੇ ਅੱਧਾ ਅੱਧਾ ਪਾਣਾ ਪਾਣਾ ਘੰਟਾ ਕੰਮ ਰੁਕ ਜਾਂਦਾ ਫਿਰ ਸੈਂਡ ਬੈਗ ਆਉਂਦੇ ਨੇ ਦੇਖੋ ਮੈਂ ਵੀ ਇੱਥੇ ਮੌਕੇ ਤੇ ਹੈਗਾ ਆ ਤੁਹਾਡੇ ਸਾਹਮਣੇ ਅਸੀਂ ਪਾਣੀ ਰੋਕ ਲਿਆ ਤੇ ਯੂ ਵਿਲ ਸੀ ਹੋਰ ਇੱਕ ਦੋ ਘੰਟੇ ਦੇ ਵਿੱਚ ਇਹਦਾ ਪੂਰਾ ਪੱਕਾ ਇੰਤਜ਼ਾਮ ਹੋ ਜਾਏਗਾ ਸਰ ਪੱਕਾ ਇੰਤਜ਼ਾਮ ਸਰ ਪਿੰਡ ਵਾਸੀਆਂ ਕਿਰਨ ਨੇ ਕਿ ਪਿੰਡ ਵ ਦੇਖੋ ਮੈਂ ਵੀ ਖੜਾ ਹੈਗਾ ਐਕਸ਼ਨ ਸਾਹਿਬ ਖੜੇ ਐਸਟੀਐਮ ਸਾਹਿਬ ਕੱਲ ਵੀ ਇੱਥੇ ਸੀਗੇ ਠੀਕ ਹੈ ਨਹੀਂ ਐਸੀ ਕੋਈ ਗੱਲ ਨਹੀਂ ਹੈਗੀ ਜੀ ਕੱਲ ਦੇ ਸਾਡੇ ਐਸਟੀਐਮ ਸਾਹਿਬ ਤੇ ਸਾਡੇ ਐਕਸ਼ਨ ਸਾਹਿਬ ਇੱਥੇ ਹੈਗੇ ਮੈਂ ਵੀ ਅੱਜ ਆਇਆ ਹੈਗਾ ਐਂਡ ਸਕਸੈਸਫੁਲੀ ਅਸੀਂ ਜਿਹੜਾ ਪਾਣੀ ਹੈਗਾ ਉਹ ਰੋਕ ਲਿਆ ਹੈ ਸਰ ਨਰੇਗਾ ਦੇ ਕੰਮੇ ਲੱਗੇ ਹੋਣੇ ਪਰ ਕੋਈ ਰੋਟੀ ਪਾਣੀ ਦੀ ਸੁਵਿਧਾ ਨਹੀਂ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਨਹੀਂ ਸਾਰਾ ਕੁਝ ਅਵੇਲੇਬਲ ਹੈਗਾ ਜੀ ਦੇਖੋ ਐਸੀ ਐਸੀ ਕੋਈ ਗੱਲ ਨਹੀਂ ਹੈ ਤੁਹਾਨੂੰ ਜਵਾਬ ਸਵਾਲ ਤਾਂ ਹੀ ਪੁੱਛ ਰਹੇ 77 ਸਾਲ ਦੇ ਕੋਈ ਮੈਡੀਕਲ ਸਰਵਿਸ ਨਹੀਂ ਕੋਈ ਖਾਣਾ ਨਹੀਂ ਹੈ ਨਹੀਂ ਨਹੀਂ ਮੈਡੀਕਲ ਸਰਵਿਸ ਵੀ ਹੈਗੀ ਹੈ ਐਂਡ ਖਾ ਇਸ ਤੇਰਾ ਸੱਚ ਸੋਧਿਆਣਾ ਦਾ ਹੈਗਾ ਇਹ ਉਹਨਾਂ ਦੀ ਹੈਲਪ ਵੀ ਅਸੀਂ ਲਈ ਹੈਗੀ ਐ ਬਟ ਸਾਡੀ ਐਕਸ਼ਨ ਸਾਹਿਬ ਮੈਡਮ ਦੀ ਟੀਮ ਵੀ ਹੈਗੀ ਐ ਇੱਥੇ ਤਾਂ ਹੀ ਮਿਲਜੁਲ ਕੇ ਹੀ ਕੰਮ ਕਰਦੇ ਨੇ ਉਹ ਨਹੀਂ ਅਸੀਂ ਸਰ ਨੂੰ ਕੁਝ ਕਹਿੰਦੇ ਉਹ ਕਹਿੰਦੇ 108 ਦੇ ਕਾਲ ਕਰਨੀ ਹੈ ਜੀ ਤਾਂ ਪਹੁੰਚਣਗੇ ਐਂਬੂਲੈਂਸ ਦੇਖੋ ਐਸ ਵੀ ਮਾਰੀ ਹੈ ਦੇਖੋ 800 ਸੀਨੀਅਰ ਆਫੀਸਰਸ ਤੇ ਮੈਂ ਹੈਗਾ ਐਸਟੀਐਮ ਸਾਹਿਬ ਹੈਗੇ ਐਕਸ਼ਨ ਹੈਗੇ ਆ ਫਿਰ ਇਹਨਾਂ ਦੀ ਜਿਹੜਾ ਇੱਕ ਪ੍ਰੋਪਰ ਟੀਮ ਹੈਗੀ ਆ ਬਾਕੀ ਤੁਹਾਨੂੰ ਇਹਦੇ ਬਾਰੇ ਹੋਰ ਡਿਟੇਲ ਚ ਦੱਸ ਦੇਣਗੇ ਤਾਂ ਹੀ ਇਹ ਰੁਕਿਆ ਸਾਥ ਸੰਗ ਪ੍ਰੇਮੀ ਲੱਗੇ ਹੋਏ ਨੇ ਪਰ ਸੁਰੱਖਿਆ ਲੱਗੇ ਲਗਭਗ 40 ਬੰਦੇ ਦੇ ਇਹਨਾਂ ਦੇ ਹੈਗੇ ਆ ਇੱਥੇ ਕਾ ਚੋਲਦੇ ਚੇਵਾਲਰ ਵੱਡੀ ਗੰਟੀ ਲੱਗੇ ਹੋਏ ਹੈ। ਮੈਂ ਦੀ ਅਸੀਂ ਉਹਨਾਂ ਦੇ ਧੰਨਵਾਦੀ ਹੈਗੇ ਆਂ ਜੀ ਉਹ ਵੀ ਸਾਡੇ ਕਹਿਨ ਤੇ ਇੱਥੇ ਆਏ ਨੇ ਸਰਪੰਚ ਸਾਹਿਬ ਨੇ ਉਹਨਾਂ ਨੂੰ ਬੁਲਾਇਆ ਸੀ ਰਲ ਮਿਲ ਕੇ ਐਜ਼ ਅ ਟੀਮ ਕੰਮ ਕੀਤਾ ਤਾਂ ਹੀ ਅਸੀਂ ਪਾਣੀ ਨੂੰ ਰੋਕ ਪਾਏ ਆਂ। ਸਰ ਮੌਸਮ ਵਿਭਾਗ ਦਾ ਅਲਰਟ ਹੈਗਾ ਤਾਂ ਉਹਨੂੰ ਦੇਖਦੇ ਹੋਏ ਲੱਗਦਾ ਕਿ ਜਲਦੀ ਮੂਰਤ ਹੋਣ ਅਸੀਂ ਅਸੀਂ ਇਹਨੂੰ ਖਤਮ ਕਰਕੇ ਦੇਖੋ ਪੈਸੇ ਤਾਂ ਪਾਣੀ ਤੁਹਾਡੇ ਸਾਹਮਣੇ ਇੱਕ ਵਾਰੀ ਰੁਕ ਗਿਆ ਤੁਹਾਨੂੰ ਦਿਖੀ ਰਿਹਾ ਹੈਗਾ ਬਟ ਅਸੀਂ ਇਹਦਾ ਪਰਮਾਨੈਂਟ ਹੱਲ ਕਰਕੇ ਜਾਾਂਗੇ ਤਾਂ ਹੀ ਅਸੀਂ ਇੱਥੇ ਬੈਠੇ ਹੈਗੇ ਆਂ। ਉਹ ਹੁਣ ਤੋਂ 5-7 ਮਹੀਨੇ ਚ ਕਰਨ ਦੀ ਤਿਆਰੀ ਹੈ ਜੀ ਉਹ ਵੀ ਲਿਆ ਹੈਗਾ ਪਲੱਗ ਕਰ ਲਿਆ ਹੁਣ ਇਹਨੂੰ ਪਰਮਨੈਂਟਲੀ ਪਲੱਗ ਕਰਾਂਗੇ ਠੀਕ ਹੈ ਹੁਣ ਪ੍ਰੋਬਲਮ ਇਹ ਹੈ ਸਾਨੂੰ ਪ੍ਰੋਬਲਮ ਇਹ ਹੈ ਕਿ ਉਧਰਲੇ ਬੰਨੇ ਜਿਹੜੀ ਸੜਕ ਸੀ ਉਹ ਬਿਲਕੁਲ ਹੀ ਲੋਕਾਂ ਨੇ ਖਾਈ ਲਈ ਹੈ ਜਿਹਦੇ ਕਰਕੇ ਸਾਡੀ ਜੀਸੀਬੀ ਉਧਰ ਜਾ ਨਹੀਂ ਪਾਰੀ ਹੁਣ ਜੀਸੀਬੀ ਅਸੀਂ ਇਧਰੋਂ ਭੇਜਾਂਗੇ ਸਰ ਉਹ ਚੀਜ਼ ਸਰ ਨਹਿਰੀ ਤੁਸੀਂ ਕਹਿ ਰਹੇ ਹੋ ਉਹ ਸਮੱਸਿਆ ਜਾਇਜ਼ ਬਣਦੀ ਤੁਸੀਂ ਕਹਿ ਰਹੇ ਹੋ ਕਿਸਾਨਾਂ ਨੇ ਥੋ ਸਕਦਾ ਥੋਂ ਕੱਟਿਆ ਹੋਵੇ ਕਿ ਸਰ ਉਹ ਦੋ ਦਿਨਾਂ 10 ਦਿਨਾਂ ਦੇ ਵਿੱਚ ਤਾਂ ਕੱਟਿਆ ਨਹੀਂ ਗਿਆ ਹੋਵੇਗਾ ਲੋਕ ਕਹਿ ਰਹੇ ਕਿ 10 ਸਾਲ ਤੋਂ ਇਦਾਂ ਹੀ ਚੱਲ ਰਿਹਾ ਉਸ ਟਾਈਮ ਨਹਿਰੀ ਵਿਭਾਗ ਨੇ ਕਾਰਵਾਈ ਹਰ ਸਰ ਤਿੰਨ ਸਾਲ ਤੋਂ ਦੇਖੋ ਮੈਂ ਅੱਗੇ ਕਿਹਾ ਵੀ ਇਹਦੀ ਮੈਂ ਆਲਰੇਡੀ ਐਸਟੀਮ ਸਾਹਿਬ ਨੂੰ ਕਿਹਾ ਵੀ ਹੀ ਵਿਲ ਡੂ ਐਨ ਇਨਕੁਆਰੀ ਤੇ ਮੈਨੂੰ ਇੱਕ ਰਿਪੋਰਟ ਸਬਮਿਟ ਕਰਨਗੇ ਕਿ ਇਹ ਕਾਰਨ ਇਹਦਾ ਕਿਉਂਕਿ ਤੁਸੀਂ ਨੋਟ ਕਰੋ ਮੈਂ ਆ ਕੇ ਪਹਿਲਾ ਕੁਐਸਚਨ ਕੀਤਾ ਵੀ ਇਹ ਤੋਂ ਥੋੜੀ ਕੀ ਦੂਰ ਅੱਗੇ ਪਹਿਲਾਂ ਵੀ ਕੱਟ ਪਿਆ ਤਾਂ ਰੀਜ਼ਨ ਇਹੀ ਸੀਗਾ ਕਿ ਪਰਲੇ ਬੰਨੇ ਜਿਹੜੀ ਸੜਕ ਹੈਗੀ ਸੀ ਸਾਡੀ ਉਹ ਜਿਹੜੀ ਆਲਰੇਡੀ ਕਿਸੇ ਨਾ ਕਿਸੇ ਨੇ ਕੱਟ-ਕੱਟ ਕੇ ਹੌਲੀ-ਹੌਲੀ ਜਿਹੜੀ ਉਹ ਖੇਤਾ ਜੀ ਮਲਾ ਲਈ ਹੈਗੀ ਆ ਜਿਹਦੇ ਕਰਕੇ ਇਹ ਹਾਦਸਾ ਵਾਪਰ। ਫਿਰ ਤੁਹਾਡੇ ਅੱਜ ਵੀ ਉਹ ਸਾਹ ਗੱਡੀ 'ਚ ਸੀ ਲਾ ਕੇ ਆਰਾਮ ਮਲਾ ਆਰਾਮ ਕਰ ਰਹੇ ਨੇ ਇੱਥੇ ਲੇਬਰ ਕੰਮ ਕਰ ਰਹੇ ਆ। ਨਹੀਂ ਨਹੀਂ ਅਸੀਂ ਨਾਲ ਖੜੇ ਮੈਂ ਖੜਾ ਨਾ ਇੱਥੇ ਤੁਸੀਂ